ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਣੇ YouTube channel Bawa Toys House ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਜਿਹੜੀ ਅੱਜ ਦੀ ਵੀਡੀਓ ਬਣਾਉਣ ਲੱਗੇ ਆਂ ਵੀਰੇ, ਮਾਘੀ ਦੇ ਮੇਲੇ ਕਰਕੇ ਆਪਾਂ ਬੜੀਆਂ ਘੈਂਟ ਆਫਰਾਂ ਲੈ ਕੇ ਆਏ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਣਾ ਏਰੀਆ ਜਿਹੜਾ ਉਹ ਮੁਕਤਸਰ ਏਰੀਆ ਪੈਂਦਾ ਪੰਜਾਬ ਦੇ ਵਿੱਚ, ਤੇ ਮੁਕਤਸਰ ਮਾਘੀ ਦਾ ਮੇਲਾ ਲੱਗਦਾ ਜਿਹੜਾ ਕਿ ਬਹੁਤ ਜ਼ਿਆਦਾ ਭਰਦਾ, ਤੇ ਉਹਦੇ 'ਚ ਲੱਖਾਂ ਦੀ ਗਿਣਤੀ 'ਚ ਜਿਹੜੀ ਸੰਗਤ ਆ ਉਹ ਇੱਥੇ ਦਰਸ਼ਨ ਕਰਨ ਆਉਂਦੀ ਹੈ ਚਾਲੀ ਮੁਕਤਿਆਂ ਦੀ ਧਰਤੀ 'ਤੇ। ਤੇ ਆਪਾਂ ਉਹਨਾਂ ਲਈ ਹੀ ਇਹ ਖਾਸ ਆਫਰਾਂ ਜਿਹੜੇ ਲੈ ਕੇ ਆਏ ਹਾਂ। ਤੇ ਆਪਣੇ ਕੋਲੇ ਕਿਹੜੀ ਕਿਹੜੀ ਆਈਟਮ ਮਿਲ ਜਾਂਦੀ ਹੈ ਇਹ ਤੁਹਾਨੂੰ ਮੈਂ ਵੀਡੀਓ 'ਚ ਦੱਸ ਦਿੰਦਾ, ਤੇ ਕਿਹੜੀ ਕਿਹੜੀ ਆਫਰ ਲਾਈ ਆ ਉਹ ਵੀ ਤੁਹਾਨੂੰ ਮੈਂ ਵੀਡੀਓ 'ਚ ਦੱਸ ਦਿੰਦਾ। ਵੈਸੇ ਤਾਂ ਆਪਾਂ ਤੁਸੀਂ ਇੱਕ ਵਾਰੀ ਬਾਹਰ ਨਜ਼ਰ ਮਾਰ ਲਓ, ਇਸ ਤਰ੍ਹਾਂ ਦੇ ਸਾਡੇ ਕੋਲੇ ਕੋਈ ਬੱਚਿਆਂ ਦੇ ਖਿਡੌਣੇ, ਮੰਜੇ, ਪੀੜ੍ਹੀਆਂ, ਕਬੂਤਰਾਂ ਦਾ ਸਮਾਨ, ਇਸ ਤਰ੍ਹਾਂ ਡੋਲੀਆਂ, ਪਾਣੀ ਵਾਲੇ ਗੀਜ਼ਰ, ਪਿੰਜਰੇ, ਛਤਰੀਆਂ, ਸਭ ਚੀਜ਼ ਹੀ ਮਿਲ ਜਾਂਦੀ ਹੈ। ਕੱਪੜਾ ਹੋ ਗਿਆ ਤੇ ਇਸ ਤਰ੍ਹਾਂ ਦੇ ਪਾਣੀ ਵਾਲੇ ਡਰਿੰਕਰ, ਟਰੇਆਂ ਹਨ। ਤੇ ਜਿਹੜੀ ਆਪਾਂ ਆਫਰ ਲਾਉਣ ਲੱਗੇ ਆ ਵੀਰੇ, ਉਹ ਲਾਉਣ ਲੱਗੇ ਆ ਕਬੂਤਰਾਂ ਦੇ ਸਮਾਨ 'ਤੇ। ਜਿਹੜਾ ਬੰਦਾ ਆਪਣੇ YouTube channel ਨੂੰ ਸਬਸਕ੍ਰਾਈਬ ਕਰੂਗਾ ਤੇ ਵੀਡੀਓ ਨੂੰ ਦਸ ਗਰੁੱਪਾਂ ਦੇ ਵਿੱਚ ਅੱਗੇ ਸ਼ੇਅਰ ਕਰੂਗਾ, ਤਾਂ ਉਹਨਾਂ ਲਈ ਹੀ ਇਹ ਆਫਰ ਹੈ। ਹੁਣ ਆਫਰਾਂ ਸ਼ੁਰੂ ਕਰਦੇ ਹਾਂ ਵੀਰੇ। ਸਭ ਤੋਂ ਪਹਿਲਾਂ ਡਰਿੰਕਰ ਹੀ ਦੇਖ ਰਹੇ ਹੋ ਤੁਸੀਂ। ਇਹ ਡਰਿੰਕਰ ਇੱਕ ਲੀਟਰ ਵਾਲਾ ਡਰਿੰਕਰ ਆ, ਪੂਰਾ ਹੈਵੀ ਕੁਆਲਿਟੀ ਤੇ ਆਟੋਮੈਟਿਕ ਡਰਿੰਕਰ ਆ, ਕਾਈ ਵਗੈਰਾ ਨਹੀਂ ਇਹਦੇ 'ਚ ਜੰਮਦੀ। ਮਾਰਕੀਟ ਦੇ ਵਿੱਚ ਕੋਈ ਡੇਢ ਸੌ, ਕੋਈ ਦੋ ਸੌ ਇਸ ਤਰ੍ਹਾਂ ਵੇਚੀ ਜਾਂਦਾ। ਆਪਣਾ ਰੇਟ ਵੀਰੇ ਮਾਘੀ ਦੇ ਮੇਲੇ ਤੱਕ ਰਹੂਗਾ ਸਿਰਫ ਤੇ ਸਿਰਫ ਸੌ ਰੁਪਇਆ। ਇਹਦੇ ਨਾਲ ਸਾਢੇ ਤਿੰਨ ਸੌ ਐਮ ਐਲ ਵਾਲਾ ਇੱਕ ਕੱਪ ਆ ਵੀਰੇ, ਛੋਟੀ ਟਰੇ, ਬਦਾਮਾਂ ਵਾਲੀ ਟਰੇ ਵੀ ਆਪਾਂ ਇਹਨੂੰ ਕਹਿ ਦਿੰਦੇ ਆ। ਇਹਦਾ ਰੇਟ ਰਹੂਗਾ ਵੀਰੇ ਸਿਰਫ ਤੇ ਸਿਰਫ ਵੀਹ ਰੁਪਏ। ਇਸ ਤੋਂ ਇਲਾਵਾ ਇੱਕ ਇਹ ਹੈ, ਇਹ ਅੱਧਾ ਲੀਟਰ ਵਾਲਾ ਪਾਣੀ ਵਾਲਾ ਡਰਿੰਕਰ ਵੀ ਮਿਲ ਜੂਗਾ ਤੇ ਅੱਧਾ ਕਿਲੋ 'ਚ ਫੀਡ ਵਾਲਾ ਵੀ ਮਿਲ ਜੂਗਾ ਇਹਦੇ 'ਚ। ਇਹਦਾ ਰੇਟ ਰਹਿਣ ਵਾਲਾ ਸਿਰਫ ਤੇ ਸਿਰਫ ਵੀਰੇ ਪੈਂਤੀ ਰੁਪਏ, ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਇਹ ਟਰੇ ਦੇਖ ਰਹੇ ਹੋ ਤੁਸੀਂ, ਡਿਫੈਕਟਡ ਪੀਸ ਹੈ, ਇਹਦੇ 'ਚ ਤੁਹਾਨੂੰ ਫਰੈਸ਼ ਪੀਸ ਮਿਲ ਜੂਗਾ। ਇਹਦਾ ਰੇਟ ਰਹਿਣ ਵਾਲਾ ਵੀਰੇ ਸਿਰਫ ਨੱਬੇ ਰੁਪਏ। ਇਹਦੇ 'ਚ ਜੇ ਆਪਾਂ ਵੱਡੀ ਟਰੇ ਦੀ ਗੱਲ ਕਰੀਏ, ਦੋ ਫੁੱਟ ਸਾਈਜ਼ ਹੈ, ਦੋ ਫੁੱਟ ਸਾਈਜ਼ ਦਾ ਰੇਟ ਰਹਿਣ ਵਾਲਾ ਸਿਰਫ ਤੇ ਸਿਰਫ ਡੇਢ ਸੌ ਰੁਪਇਆ। ਇਸ ਤੋਂ ਇਲਾਵਾ ਆਪਣੇ ਕੋਲੇ ਪਿਜਨ ਹੋਲਡਰ ਵੀ ਮਿਲ ਜਾਣਗੇ, ਇਹਦੀ ਫਿਲਹਾਲ ਆਪਾਂ ਆਫਰ ਨਹੀਂ ਲਾ ਰਹੇ, ਤੁਸੀਂ ਦੇਖ ਸਕਦੇ ਹੋ। ਸਿਰਿੰਜ ਮਿਲ ਜੂਗੀ ਜੀ। ਉਸ ਤੋਂ ਬਾਅਦ ਸਿਰਿੰਜ, ਜਿਵੇਂ ਇਹ ਡਬਲ ਨਿੱਪਲ ਵਾਲੀ ਸਿਰਿੰਜ, ਇਹਦੇ ਨਿੱਪਲ ਚੜ੍ਹਦੇ ਆ ਮੂਹਰੇ, ਇਹ ਸੌ ਰੁਪਏ ਦੀ ਪੈ ਜੂਗੀ ਆਫਰ ਰੇਟ 'ਚ। ਇੱਕ ਇਹ ਸਿਰਿੰਜ ਹੈ, ਇਹ ਨਾ ਮੈਡੀਕਲ ਵਾਲੀ ਸਿਰਿੰਜ ਨਹੀਂ ਹੁੰਦੀ ਜੀ, ਸਪੈਸ਼ਲ ਹੁੰਦੀ ਹੈ ਜਾਨਵਰਾਂ ਵਾਸਤੇ। ਇਹ ਆਪਾਂ ਨੂੰ ਸੱਤਰ ਰੁਪਏ ਦੀ ਪੈ ਜੂਗੀ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਰਿੰਗਾਂ ਵਗੈਰਾ ਹੋ ਗਿਆ, ਨੈੱਟ ਜਾਲ ਹੋ ਗਿਆ, ਕੱਪੜਾ ਹੋ ਗਿਆ, ਟਰੇਆਂ ਹੋ ਗਈਆਂ। ਕੋਈ ਵੀ ਆਈਟਮ ਲੈਣੀ ਆ ਮਾਘੀ ਤੋਂ ਪਹਿਲਾਂ ਪਹਿਲਾਂ ਜਿਹੜਾ ਵੀ ਬੰਦਾ ਆਪਣੀ ਦੁਕਾਨ 'ਤੇ ਵਿਜ਼ਿਟ ਕਰਕੇ ਦੁਕਾਨ 'ਤੇ ਆ ਕੇ ਲੈ ਕੇ ਜਾਊਗਾ। ਅਤੇ ਬਾਕੀ ਆਪਣੇ ਚੈਨਲ ਨੂੰ ਫੋਲੋ ਕੀਤਾ ਹੋਣਾ ਚਾਹੀਦਾ ਅਤੇ ਵੀਡੀਓ ਨੂੰ ਸ਼ੇਅਰ ਕੀਤਾ ਹੋਣਾ ਚਾਹੀਦਾ, ਅਤੇ ਉਹਨੂੰ ਦਸ ਪਰਸੈਂਟ ਤੋਂ ਲੈ ਕੇ ਚਾਲੀ ਪਰਸੈਂਟ ਦਾ ਜਿਹੜਾ ਸਪੈਸ਼ਲ ਡਿਸਕਾਊਂਟ ਆ ਉਹ ਦਿੱਤਾ ਜਾਊਗਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ। ਇਸ ਤੋਂ ਇਲਾਵਾ ਜਿਹੜੇ ਪਿੰਜਰੇ, ਜੋਟਾਂ ਵਗੈਰਾ ਜਿਹੜਾ ਅੱਗੇ ਸੀਜ਼ਨ ਆ ਰਿਹਾ, ਇਹ ਵੀ ਕਿਸੇ ਨੇ ਲੈਣੇ ਹੋਣ ਤਾਂ ਲੈ ਸਕਦਾ ਮੇਰੇ ਭਰਾ ਨੇ, ਅਤੇ ਬਿਲਕੁਲ ਜੈਨੂਅਨ ਰੇਟ 'ਤੇ ਦਿੱਤੇ ਜਾਣਗੇ ਭਰਾ। ਅਤੇ ਆਪਾਂ ਸੇਵਾ ਹੀ ਕਰਨੀ ਹੈ, ਠੀਕ ਹੈ ਨਾ, ਮਤਲਬ ਨੋ ਪ੍ਰੋਫਿਟ ਨੋ ਲੋਸ 'ਤੇ ਕੰਮ ਕਰਨਾ ਮਾਘੀ ਤੱਕ। ਮਾਘੀ ਤੋਂ ਬਾਅਦ ਫਿਰ ਹੈ ਨਾ ਚਲੋ ਜੋ ਮਾਰਜਨ ਹੁੰਦਾ ਉਸ ਮਾਰਜਨ ਦੇ ਹਿਸਾਬ ਨਾਲ ਚੱਲਾਂਗੇ, ਅਤੇ ਪਰ ਮਾਘੀ ਤੱਕ ਨੋ ਪ੍ਰੋਫਿਟ ਨੋ ਲੋਸ। ਅਤੇ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਮੋਬਾਇਲ ਨੰਬਰ ਵੀਡੀਓ ਦੇ ਉੱਪਰ ਦਿੱਤਾ ਹੋਇਆ ਵੀਰੇ। ਐਡਰੈਸ ਆਪਣਾ ਹੈਗਾ ਵੀਰੇ ਪਿੰਡ ਭਲਾਈਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਤੋਂ ਮੁਕਤਸਰ ਮੇਨ ਰੋਡ ਆ ਜਿਹੜਾ, ਰੋਡ ਦੇ ਉੱਪਰ ਹੀ ਆਪਣੀ ਦੁਕਾਨ। ਅਤੇ ਤੁਹਾਨੂੰ ਮੈਂ ਆਪਣਾ ਬਾਹਰੋਂ ਵੀ ਦਿਖਾ ਦਿੰਦਾ। ਇਹ ਆਪਣੇ ਬੈਨਰ ਲੱਗੇ ਹੋਏ ਆ ਵੀਰੇ, ਦੇਖ ਸਕਦੇ ਹੋ ਤੁਸੀਂ, ਬਾਵਾ ਖੇਡ ਐਂਡ ਕਬੂਤਰ ਸਟੋਰ ਬੈਨਰ ਲੱਗੇ ਹੋਏ ਆ। ਅਤੇ ਇਹ ਆਪਣਾ ਬਾਹਰ ਇਸ ਤਰ੍ਹਾਂ ਸਮਾਨ ਪਿਆ ਹੁੰਦਾ ਵੀਰੇ, ਦੇਖ ਸਕਦੇ ਹੋ ਤੁਸੀਂ। ਇਹਦਾ ਰੈਂਪ ਬਣਿਆ ਹੋਇਆ ਇੱਕ ਕਮਰੇ ਦੇ ਵਿੱਚ। ਸਾਹਮਣੇ ਦੇਵ ਸੇਟ ਸੀਟ ਮੇਕਰ ਦੀ ਦੁਕਾਨ ਆ। ਇਹ ਆਪਣਾ ਸ਼ੈੱਡ ਪਾਇਆ ਹੋਇਆ, ਕਾਫੀ ਵੱਡਾ ਸ਼ੈੱਡ ਆ, ਦੇਖ ਸਕਦੇ ਹੋ ਤੁਸੀਂ। ਅਤੇ ਬਾਕੀ ਵੀਡੀਓ ਨੂੰ ਮੇਰੇ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਆਪਣੀ ਦੁਕਾਨ 'ਤੇ ਵਿਜ਼ਿਟ ਜ਼ਰੂਰ ਕਰੋ। ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।